ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਚੀਜ਼ ਚਿੱਲੀ। ਆਪਾਂ ਥੋੜ੍ਹਾ ਜਿਹਾ ਪਨੀਰ ਲਵਾਂਗੇ, ਉਹਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲੈਣਾ ਆ। ਉਹਦੇ ਵਿੱਚ ਪਾਵਾਂਗੇ ਲੂਣ, ਫਿਰ ਪਾਵਾਂਗੇ ਆਪਾਂ ਲਾਲ ਮਿਰਚ, ਥੋੜ੍ਹਾ ਜਿਹਾ ਆਪਾਂ ਕੋਰਨ ਦਾ ਪਾਊਡਰ ਪਾਵਾਂਗੇ। ਦੇਖੋ, ਲਾਲ ਮਿਰਚ ਪਾ ਲਈ, ਹੁਣ ਆਪਾਂ ਥੋੜ੍ਹਾ ਜਿਹਾ ਕੋਰਨ ਦਾ ਪਾਊਡਰ ਲੈ ਲੈਣਾ ਆ। ਕੋਰਨ ਦਾ ਪਾਊਡਰ ਪਾਵਾਂਗੇ। ਇਹਨੂੰ ਆਪਾਂ ਵੀ ਚੰਗੀ ਤਰ੍ਹਾਂ ਰਲਾ ਲੈਣਾ ਸਾਰੇ ਸਮਾਨ ਨੂੰ। ਮਿਕਸ ਕਰਕੇ ਆਪਾਂ ਇਹਨੂੰ ਦਸ ਮਿੰਟ ਲਈ ਰੱਖ ਦੇਵਾਂਗੇ। ਇਹਨੂੰ ਆਪਾਂ ਦਸ ਮਿੰਟ ਲਈ ਰੱਖ ਦੇਵਾਂਗੇ। ਹੁਣ ਆਪਾਂ ਲਵਾਂਗੇ ਸ਼ਿਮਲਾ ਮਿਰਚ, ਟਮਾਟਰ, ਲਸਣ, ਅਦਰਕ। ਇਹਨਾਂ ਨੂੰ ਆਪਾਂ ਕੱਟ ਲੈਣਾ ਆ ਮੋਟੇ-ਮੋਟੇ ਟੁਕੜਿਆਂ ਵਿੱਚ। ਤੇ ਹੁਣ ਆਪਾਂ ਕੜਾਹੀ ਲਵਾਂਗੇ, ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਪਨੀਰ। ਪਨੀਰ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲੈਣਾ ਆ। ਇਹਨੂੰ ਆਪਾਂ ਹਾਰਡ ਨਹੀਂ ਹੋਣ ਦੇਣਾ, ਆਪਾਂ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਫਰਾਈ ਕਰ ਲਵਾਂਗੇ। ਫਰਾਈ ਕਰਕੇ ਆਪਾਂ ਚੰਗੇ ਤਰੀਕੇ ਨਾਲ ਫਰਾਈ ਕਰ ਲੈਣਾ ਆ। ਹੁਣ ਆਪਾਂ ਪਨੀਰ ਨੂੰ ਕੜਾਹੀ ਚੋਂ ਬਾਹਰ ਕੱਢ ਲਵਾਂਗੇ। ਉਹਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਤੇਲ ਬਚੇ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਜੀਰੇ ਨੂੰ ਭੁੰਨ ਲੈਣਾ ਆ ਥੋੜ੍ਹਾ ਜਿਹਾ, ਹਲਕਾ ਜਿਹਾ। ਜੀਰੇ ਨੂੰ ਜਦੋਂ ਭੁੱਜ ਗਿਆ ਨਾ, ਦੇਖੋ, ਹਲਕਾ ਹਲਕਾ ਆਪਾਂ ਹਿਲਾ ਲੈਣਾ ਆ। ਜੀਰੇ ਨੂੰ ਭੁੰਨ ਕੇ ਆਪਾਂ ਹੁਣ ਵਿੱਚ ਪਾਵਾਂਗੇ ਲਸਣ। ਲਸਣ ਨੂੰ ਆਪਾਂ ਭੁੰਨ ਲਵਾਂਗੇ ਥੋੜ੍ਹਾ ਜਿਹਾ, ਹਲਕਾ ਹਲਕਾ ਜਿਹਾ। ਦੇਖੋ, ਇਹ ਲਸਣ ਆਪਣਾ ਪ੍ਰੋਪਰ ਤਰੀਕੇ ਨਾਲ ਭੁੱਜ ਗਿਆ ਹੈ, ਲਾਲ ਲਾਲ ਹੋ ਚੁੱਕਾ ਹੈ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਅਦਰਕ। ਇਸੇ ਤਰ੍ਹਾਂ ਆਪਾਂ ਅਦਰਕ ਨੂੰ ਭੁੰਨ ਲੈਣਾ ਆ। ਫਿਰ ਪਾਵਾਂਗੇ ਆਪਾਂ ਪਿਆਜ਼। ਇਹ ਵੀ ਵੱਡੇ ਵੱਡੇ ਟੁਕੜੇ 'ਚ ਕੱਟਣਾ ਆ। ਜਦੋਂ ਹਲਕਾ ਹਲਕਾ ਜਿਹਾ ਆਪਾਂ ਪਿਆਜ਼ ਨੂੰ ਸੇਕ ਲਵਾਵਾਂਗੇ, ਫਿਰ ਪਾਵਾਂਗੇ ਆਪਾਂ ਸ਼ਿਮਲਾ ਮਿਰਚ। ਸ਼ਿਮ ਸ਼ਿਮਲਾ ਮਿਰਚ ਨੂੰ ਹੁਣ ਆਪਾਂ ਇਸੇ ਤਰ੍ਹਾਂ ਥੋੜ੍ਹਾ ਜਿਹਾ ਸੇਕ ਲਵਾ ਲੈਣਾ ਆ, ਹਲਕਾ ਹਲਕਾ ਜਿਹਾ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ, ਉਹ ਵੀ ਆਪਾਂ ਵੱਡੇ ਵੱਡੇ ਪੀਸ ਕੱਟੇ ਹੋਏ ਆ। ਹਲਕਾ ਜਿਹਾ ਆਪਾਂ ਟਮਾਟਰ ਨੂੰ ਸੇਕ ਲਵਾਉਣਾ ਆ, ਜ਼ਿਆਦਾ ਨਹੀਂ ਲਵਾਉਣਾ ਇਹਨਾਂ ਨੂੰ, ਥੋੜ੍ਹਾ ਥੋੜ੍ਹਾ ਸੇਕ ਲਵਾਵਾਂਗੇ। ਆਪਾਂ ਪਾਵਾਂਗੇ ਲੂਣ ਸਵਾਦ ਅਨੁਸਾਰ। ਦੇਖੋ, ਸਵਾਦ ਅਨੁਸਾਰ ਲੂਣ ਪਾਵਾਂਗੇ। ਫਿਰ ਪਾਵਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਵੀ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇਹ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਹੈ। ਫਿਰ ਪਾਵਾਂਗੇ ਮਸਾਲਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਆਪਾਂ। ਫਿਰ ਪਾਵਾਂਗੇ ਆਪਾਂ ਸੋਆ ਸੌਸ, ਇਹ ਵੀ ਮਿਕਸ ਕਰ ਲਵਾਂਗੇ।
ਫਿਰ ਪਾਵਾਂਗੇ ਆਪਾਂ ਪਾਸਤਾ ਸੌਸ। ਹੁਣ ਪਾਵਾਂਗੇ ਟਮਾਟਰ ਸੌਸ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਹੁਣ ਆਪਾਂ ਕੋਰਨ ਦਾ ਪਾਊਡਰ ਹੈ ਨਾ, ਉਹਨੂੰ ਪਾਣੀ ਵਿੱਚ ਮਿਕਸ ਕਰਕੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਦੇਖੋ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਕੇ ਹਿਲਾ ਲੈਣਾ ਆ। ਦੋ ਤਿੰਨ ਮਿੰਟ ਆਪਾਂ ਸੇਕ ਲਵਾਵਾਂਗੇ। ਫਿਰ ਪਾਵਾਂਗੇ ਆਪਾਂ ਪਨੀਰ ਵਿੱਚ। ਪਨੀਰ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲੈਣਾ ਹੈ ਤੇ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਮਿਕਸ ਕਰਕੇ ਦੋ ਮਿੰਟ ਲਈ ਰੱਖ ਦੇਣਾ ਹੈ। ਦੇਖੋ, ਆਪਣਾ ਚੀਜ਼ ਚਿੱਲੀ ਬਣ ਕੇ ਤਿਆਰ ਆ। ਦੇਖੋ, ਕਿੰਨੀ ਵਧੀਆ ਤਰੀਕੇ ਨਾਲ ਬਣੀ ਹੈ ਤੇ ਕਿੰਨੀ ਸਵਾਦ ਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖੋ ਤੇ ਤੁਹਾਡਾ ਧੰਨਵਾਦ ਮੇਰੇ YouTube channel ਤੇ ਆਉਣ ਦਾ। ਆਪਣੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। Okay, bye bye.